ਤੇ ਇਹ ਇੱਥੇ ਕੌਣ, ਬੇਟਾ ਬੇਟੀ ਕੌਣ ਆਉਂਦਾ ਆ?
ਬੇਟਾ ਹੁੰਦਾ ਜੀ ਮੇਰਾ।
ਆਪ ਲੈ ਕੇ ਆਉਂਦੇ ਆ ਡੇਲੀ, ਰੋਜ਼ ਛੱਡਣ ਜਾਂ ਆਉਂਦੇ ਹੋ?
ਹਾਂਜੀ ਹਾਂਜੀ।
ਓਕੇ, ਤੇ ਕਿੱਥੋਂ ਤੱਕ ਖੇਡਿਆ ਬੱਚਾ?
ਬੱਚਾ ਜੀ ਅਜੇ ਤੇ ਸਾਲ ਹੀ ਹੋਇਆ।
ਅੱਛਾ, ਛੋਟਾ। ਕਿੰਨ- ਕਿੰਨੀ ਕਿੰਨੀ ਉਮਰ ਹੈ?
ਤੇ ਨੌ ਕੁ ਸਾਲ ਦਾ ਹੈਗਾ ਜੀ।
ਨੌ ਸਾਲ ਦਾ ਬੱਚਾ ਆ।
ਹਾਂਜੀ
ਤੇ ਇੱਥੇ ਇਸ ਅਕੈਡਮੀ ਦੇ ਵਿੱਚ ਹੀ ਕਿਉਂ ਰੈਸਲਿੰਗ ਹੀ ਕਿਉਂ ਬੱਚੇ ਨੂੰ ਚੁਣੀ ਕਿ ਆਪਾਂ ਰੈਸਲਿੰਗ ਕਰਾਉਣੀ ਆ?
ਜੀ, ਮਾੜੀ ਮੋਟੀ ਅਸੀਂ ਵੀ ਖੇਡੀ ਆ, ਨੈਸ਼ਨਲ ਤੱਕ ਮੇਰੇ ਵੀ ਗੋਲਡ ਹੈਗੇ ਆ, punjab 'ਚ ਵੀ ਹੈਗਾ।
ਅੱਛਾ, ਹੂੰ
ਅਤੇ ਬਸ ਮੇਰੀ ਇਹ ਸੋਚ ਹੈ ਵੀ ਜਿ- ਜਿਸ ਲੈਵਲ 'ਤੇ ਮੈਂ ਨਹੀਂ ਗਿਆ, ਮੇਰਾ ਬੇਟਾ ਜਾਵੇ।
ਹੂੰ
ਅਤੇ ਚਲੋ ਅੱਗੇ ਕਲਮ ਵਾਹਿਗੁਰੂ ਦੀ ਆ, ਮਿਹਨਤ ਸਭ ਤੋਂ ਵੱਡੀ ਤਾਕਤ ਆ।
ਹੂੰ ਜੀ,
ਅਤੇ ਮੇਰੀ ਖੁਆਇਸ਼ ਹੈ ਕਿ ਮੇਰਾ ਬੱਚਾ ਓਲੰਪਿਕ ਤੱਕ ਜਾਵੇ।
ਜ਼ਰੂਰ ਉਹ ਪੂਰੀ ਹੋਏਗੀ।
ਹਾਂਜੀ
ਔਰ ਅਕੈਡਮੀ ਬਾਰੇ, ਕੋਚ ਸਾਹਿਬ ਬਾਰੇ ਜਾਂ ਜਿਹੜੇ ਮਾਲਕ ਉਹਨਾਂ ਬਾਰੇ ਕੁਝ ਕਹਿਣਾ ਚਾਹੋ?
ਹਾਂਜੀ, ਉਹ ਉਹ ਬੇਮਿਸਾਲ ਆ, ਇਸ ਕਰਕੇ ਇੱਥੇ ਲਾਇਆ ਉਸ ਬੱਚੇ ਨੂੰ।
ਹੂੰ ਹੂੰ
ਪੂਰੇ punjab ਵਿੱਚ ਨਾ ਤਾਂ ਇੱਦਾਂ ਦੀ ਅਕੈਡਮੀ ਆ, ਨਾ ਤਾਂ ਇੱਦਾਂ ਦੇ ਕੋਚ ਸਾਹਿਬ ਹੋਣਗੇ।
ਹੂੰ
ਅਤੇ ਬਸ ਕਹਿੰਦੇ ਨੇ ਜਿੱਥੇ ਜੜ੍ਹ ਮਜ਼ਬੂਤ ਆ, ਟਾਹਣੀਆਂ ਫੁੱਲ ਆਪੇ ਸੋਹਣੇ ਦੇ।
ਜੀ।
ਕੋਚ ਸਾਹਿਬ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਗਾਈਡ ਕਰ ਰਹੇ ਬੱਚਿਆਂ ਨੂੰ।